ਸਵਾਗਤ ਹੈ ਮਿੱਤਰੋ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਦੇਸੀ ਗਾਂ ਲੈ ਕੇ ਆਇਆ ਹੋਇਆ ਕੋਟੜਾ ਪਸ਼ੂ ਮੇਲੇ ਵਿਖੇ, ਮਾਨਸਾ ਜ਼ਿਲ੍ਹੇ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ। ਬਾਈ ਤੋਂ ਸਾਰੀ ਡਿਟੇਲ ਲਵਾਂਗੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਗਹਿਲ ਆ ਜੀ,
ਪਿੰਡ ਗਹਿਲ, ਜ਼ਿਲ੍ਹਾ
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਤੋਂ ਬਾਈ ਲੈ ਕੇ ਆਏ ਹੋਏ ਨੇ ਗਾਂ। ਤੇ ਦੇਸੀ ਗਾਂ ਜੀ, ਇਹ ਕਿੰਨਵੇਂ ਸੂਏ ਸੂਈ ਆ?
ਇਹ ਜੀ 8ਵੇਂ ਸੂਏ ਸੂਈ ਆ ਜੀ।
ਅੱਠਵੇਂ ਸੂਏ ਸੂਈ ਹੋਈ ਆ। ਦੇਖੋ ਦੇਸੀ ਗਾਂ ਦੀ ਜਿਹੜੀ ਅਲੱਗ ਹੀ ਪਹਿਚਾਣ ਹੁੰਦੀ ਆ। ਅੱਠਵੇਂ ਸੂਏ ਵੀ ਆਪਾਂ ਇਹਨੂੰ ਦੇਖ ਕੇ ਕਹਿ ਨਹੀਂ ਸਕਦੇ ਕਿ ਇਹ ਅੱਠਵੇਂ ਸੂਏ ਸੂਈ ਆ। ਜੇ ਇਹਦੀ ਜਗ੍ਹਾ ਤੇ HF ਜਾਂ ਜਰਸੀ ਨਸਲ ਦੀ ਗਾਂ ਹੁੰਦੀ ਤਾਂ ਉਹਨਾਂ ਨੂੰ ਉਹ ਬਿਲਕੁਲ ਬੁੜੀ ਹੋ ਜਾਣਾ ਸੀਗਾ ਉਹਨੇ। ਤੇ ਬਹੁਤ ਜ਼ਿਆਦਾ ਚੰਗੀ ਗਾਂ ਤੇ ਨੀਚੇ ਇਸਦੇ ਵੱਛੀ ਆ ਜੀ।
ਵੱਛੀ ਆ ਜੀ।
ਕਿਹੜੇ ਬੁੱਲ ਦੀ ਆ ਜੀ ਇਹ?
ਇਹਦੀ ਪਿੰਡ ਹੀ ਸੀ ਸਾਹਣ, ਆਪਾਂ ਪਿੰਡ ਤੋਂ ਹੀ ਕਰਾਏ ਆ ਗਊਸ਼ਾਲਾ ਦੇ ਵਿੱਚ।
ਅੱਛਾ ਜੀ, ਪੰਚਾਇਤੀ ਸਾਣ।
ਹਾਂਜੀ ਹਾਂਜੀ।
ਅੱਛਾ ਜੀ, ਤੇ ਆਹ ਪੰਚਾਇਤੀ ਬੁੱਲ ਦੀ ਵੱਛੀ ਆ, ਬਹੁਤ ਸੋਹਣੀ। ਤੇ ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਇਹ ਜੀ 3 ਮਹੀਨਿਆਂ ਦੀ ਹੋ ਗਈ ਜੀ।
3 ਮਹੀਨੇ ਦੀ ਬਾਈ ਕਹਿੰਦੇ ਇਹ ਵੱਛੀ ਆ ਤੇ 3 ਮਹੀਨੇ ਗਾਂ ਨੂੰ ਸੂਈ ਨੂੰ ਹੋ ਗਏ। ਤੇ ਹੁਣ ਕਿੰਨਾ ਦੁੱਧ ਕਰ ਰਹੀ ਆ ਜੀ?
ਦੁੱਧ ਜੀ ਇਸ ਵਕਤ 12 ਕੁ ਲੀਟਰ ਦੇਈ ਜਾਂਦੀ ਆ ਤੇ ਸੱਜਰ ਦਾ ਇਹਦਾ 18 ਕੁ ਲੀਟਰ ਦੁੱਧ ਹੈਗਾ ਜੀ।
ਅੱਛਾ ਜੀ, ਅੱਛਾ ਜੀ। ਤੇ ਬਾਈ ਕਹਿੰਦੇ ਵੀ ਇਸ ਟਾਈਮ ਜਿਹੜਾ ਇਸਦਾ 12 ਕਿਲੋ ਦੁੱਧ ਆ ਤੇ ਜਦੋਂ ਇਹ ਤਾਜੀ ਸੂਈ ਸੀਗੀ ਉਸ ਟਾਈਮ ਇਸਦਾ 18 ਕਿਲੋ ਦੁੱਧ ਸੀਗਾ। ਤੇ ਬਹੁਤ ਚੰਗੀ ਗਾਂ, ਆਪਾਂ ਤੁਹਾਨੂੰ ਇਸਦੇ ਥਣ ਵਗੈਰਾ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਬਈ, ਤੇ ਦੇਸੀ ਗਾਂ ਜਿਹੜੀ ਕਿ ਥਣਾਂ ਦੇ ਉੱਪਰ ਕਾਲੇ ਛਿੱਟੇ ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਣਗੇ, ਜਿਹੜੀ ਆਪਣੀ ਪਿਓਰ ਦੇਸੀ ਨਸਲਾਂ ਦੀ ਨਿਸ਼ਾਨੀ ਹੁੰਦੀ ਆ। ਤੇ ਬਾਕੀ ਬਹੁਤ ਚੰਗੀ ਗਾਂ। ਤੇ ਬਾਈ ਇਹ ਚਵਾਈ ਚ ਪਾਈ ਹੋਈ ਆ ਜੀ?
ਨਹੀਂ ਜੀ, ਸਾਨੂੰ ਅਸੀਂ ਚਵਾਈ ਤਾਂ ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਤਾਂ ਨਾ ਬੇਟੀ 'ਚ ਲੈ ਕੇ ਆਏ ਆ ਦੇਸੀ ਗਾਂ, ਇਹ ਦੁੱਧ ਦਿੰਦੀ।
ਅੱਛਾ ਜੀ, ਦੇਸੀ ਗਾਂ ਇਹ ਬਿਊਟੀ ਚ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਅੱਛਾ ਜੀ, ਤੇ ਪਹਿਲਾਂ ਵੀ ਕਿਸੇ ਮੇਲੇ 'ਚ ਪਾਈ ਆ?
ਨਹੀਂ ਜੀ, ਮੇਲਾ ਪਹਿਲੀ ਵਾਰੀ ਕੋਟੜੇ ਵਾਲਿਆਂ ਨੇ ਲਾਇਆ, ਧੰਨਵਾਦ ਇਹਨਾਂ ਦੇ ਵੀ ਦੇਸੀ ਗਾਈਆਂ ਦਾ ਰੱਖਿਆ ਗਾ, ਤੇ ਨਹੀਂ ਤਾਂ ਸਾਨੂੰ ਕਿਸੇ ਪਾਸੇ ਦੇ ਵੀ ਇਹਦੀ ਆਫਰ ਜੀ ਮਿਲੀ ਨਹੀਂ ਸੀਗੀ।
ਹਾਂਜੀ ਹਾਂਜੀ, ਨਹੀਂ ਤਾਂ ਫਿਰ HF ਜਾਂ ਜਰਸੀ ਗਾਇਆਂ ਦੇਖਣ ਨੂੰ ਮਿਲਦੀ ਆ ਆਪਾਂ ਨੂੰ ਮੇਲਿਆਂ ਦੇ ਵਿੱਚ।
ਹਾਂਜੀ ਹਾਂਜੀ, ਇਹਨਾਂ ਨੇ ਧੰਨਵਾਦ ਜੀ, ਇਹਨਾਂ ਨੇ ਪਹਿਲੀ ਵਾਰ ਹੀ ਰੱਖਿਆ ਦੇਸੀ ਗਾਈਆਂ ਦਾ, ਬੰਨ ਵਾਲੀਆਂ ਦਾ, ਚਿੱਟੀਆਂ ਦਾ, ਤੇ ਅਸੀਂ ਪਹਿਲੀ ਵਾਰੀ ਮੇਲੇ 'ਚ ਦਾਖਲ ਕੀਤੀ ਅੱਜ ਬਿਊਟੀ ਦੇ ਵਿੱਚ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਤੁਸੀਂ HF jersey ਨਹੀਂ ਰੱਖਦੇ ਜ਼ਿਆਦਾ ਦੁੱਧ ਦੇ ਲਾਲਚ 'ਚ?
ਨਹੀਂ ਜੀ, ਪਹਿਲਾਂ ਰੱਖੀਆਂ ਸੀਗੀਆਂ ਤੇ ਸਾਨੂੰ ਆਫਰ ਇੱਕ ਸਾਡੇ ਬੱਸੀ ਹੋਰ ਵੀ ਰੱਖੀ ਹੋਈ ਆ ਘਰੇ, ਤੇ ਚਿੱਟੀ ਦੇਸੀ ਗਾਂ ਉਹ ਵੀ ਆ, ਉਹ 13-14 ਲੀਟਰ ਦੁੱਧ ਦਿੰਦੀ ਆ, ਤੇ ਉਹ ਥੋੜ੍ਹੀ ਜਿਹੀ 3 ਕੁ ਮਹੀਨਿਆਂ ਦੀ ਗੱਭਣ ਆ, ਉਹ ਲੈ ਕੇ ਨਹੀਂ ਆਏ, ਥੋੜ੍ਹੀ ਜਿਹੀ ਅੜਬ ਆ।
ਅੱਛਾ ਕਰੋ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ। ਫਿਰ HF jersey ਕਣੀ ਨਹੀਂ ਗਏ ਮਤਲਬ?
ਹਾਂਜੀ, ਉਹ ਸਾਡੇ ਕੋਲੇ ਹੈਗੀਆਂ ਜੀ, ਜਿਵੇਂ ਆਪਣੇ ਸੈਕ ਵਾਲਿਆਂ ਦੇ ਸੀਵਣ ਦੀ ਆ ਵੱਛੀ ਆ, ਉਹ ਹੈਗੀ ਆ ਵੱਛੀ ਪਾਲੀ ਹੋਈ ਆ, 2 ਮਹੀਨਿਆਂ ਦੀ ਗੱਭਣ ਆ, ਉਹ ਵੱਛੀ ਘਰੇ ਹੈਗੀ ਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਹਾਂਜੀ, ਪਰ ਜਿਹੜਾ ਦੇਸੀ ਗਾਂ ਤੋਂ HF ਨਾਲ ਫਰਕ ਕੀ ਮਿਲਦਾ ਆਪਾਂ ਨੂੰ ਦੇਖਣ ਦੇ ਵਿੱਚ?
ਇਹ ਜੀ ਫਰਕ ਤਾਂ ਇਹਨਾਂ ਦਾ ਦੁੱਧ ਵਧੀਆ ਆਉਂਦਾ, ਸਾਫ਼ ਆ ਜੀ ਪੀਣ ਨੂੰ, ਮੱਖਣੀ ਮੁਖਣੀ ਦੁੱਧ ਘਿਓ ਖਾਣ ਵਾਲੇ ਇਹਨਾਂ ਦਾ ਸ਼ੁੱਧ ਦੱਸਿਆ ਜਾਂਦਾ ਜੀ, ਵਧੀਆ।
ਹਾਂਜੀ ਹਾਂਜੀ ਹਾਂਜੀ। ਤੇ ਦੇਸੀ ਗਾਂ ਜਿਹੜੀ A2 ਬੀਟਾ ਪ੍ਰੋਟੀਨ ਵਾਲਾ ਦੁੱਧ ਜਿਹੜਾ ਆਪਾਂ ਨੂੰ ਪ੍ਰੋਡਿਊਸ ਕਰਦੀ ਆ ਤੇ ਜੋ ਕਿ ਆਪਣੀ ਸਿਹਤ ਲਈ ਬਹੁਤ ਚੰਗਾ ਹੁੰਦਾ ਤੇ ਇਮਿਊਨਿਟੀ ਸਿਸਟਮ ਜਿਹੜਾ ਆ ਉਹ ਬਹੁਤ ਚੰਗਾ ਰਹਿੰਦਾ ਇਹਦਾ ਦੁੱਧ ਪੀਣ ਨਾਲ। ਤੇ ਬੱਚਿਆਂ ਦੇ ਵਿੱਚ ਬਹੁਤ ਹੀ ਚੰਗੀ ਜਿਹੜੀ ਕਿਰਿਆਤਮਕ ਊਰਜਾ ਦੇਸੀ ਗਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ, ਉਹੀ ਜਿਹੜੇ ਇਸਦੇ ਦੁੱਧ ਦੇ ਵਿੱਚ ਤੱਤ ਜਾਂਦੇ ਨੇ ਤੇ ਉਹੀ ਅੱਗੇ ਜਿਹੜੇ ਇਸਦਾ ਦੁੱਧ ਪੀਂਦੇ ਨੇ ਬੱਚੇ ਚਾਹੇ ਵੱਡੇ, ਉਹਨਾਂ ਦੇ ਵਿੱਚ ਵੀ ਉਹ ਗੁਣ ਜਾਂਦੇ ਨੇ। ਤੇ ਦੇਸੀ ਗਾਂ ਦੇ ਜਿਹੜੇ ਹੰਪ ਹੁੰਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਢੁੱਠ ਵੀ ਕਹਿ ਦਿੰਦੇ ਆ, ਹਰਿਆਣਵੀ ਦੇ ਵਿੱਚ ਇਹਨੂੰ ਥੂਈ ਬੋਲ ਦਿੰਦੇ ਆ। ਤੇ ਇਹਦੇ ਵਿੱਚ ਸੂਰਿਆ ਕੇਤੂ ਨਾੜੀ ਹੁੰਦੀ ਆ, ਜਿਹੜੀ ਸੂਰਜ ਤੋਂ ਕਿਰਨਾਂ ਗ੍ਰਹਿਣ ਕਰਕੇ ਦੁੱਧ ਦੇ ਵਿੱਚ ਜਿਹੜੇ ਤੱਤ ਹੈ ਉਹ ਘੋਲਦੀ ਆ ਤੇ ਫਿਰ ਆਪਾਂ ਨੂੰ ਉਹ ਦੁੱਧ ਜਿਹੜਾ ਪੀਣ ਨੂੰ ਮਿਲਦਾ ਤੇ ਅਲੱਗ ਹੀ ਇੱਕ ਸਵਾਦ ਹੁੰਦਾ ਦੇਸੀ ਗਾਂ ਦੇ ਦੁੱਧ ਦਾ।
ਪੂਰਾ ਵਧੀਆ ਜੀ, ਘਰ ਦੇ ਵਿੱਚ ਦੁੱਧ ਹੀ ਅਸੀਂ ਇਹਦਾ ਹੀ ਪੀਂਦੇ ਹਾਂ, ਮੱਖਣੀ ਵੀ ਇਹਦਾ, ਘਿਓ ਵੀ ਇਹਦਾ ਹੀ ਵਰਤਦੇ ਹਾਂ ਅਸੀਂ।
ਹਾਂਜੀ।
ਜਵਾਕ ਨਿੱਕੇ ਨੱਕਾਂ ਦੇ ਵਿੱਚ ਪਾਉਣ ਵਾਸਤੇ ਉਹ ਵੀ ਪਾ ਲੈਂਦੇ ਹਾਂ, ਧੁੰਨੀ ਨੂੰ ਵੀ ਲਾ ਲੈਂਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਤੇ
ਅਤੇ ਦੁੱਧ ਦੀ ਮੰਗ ਬਹੁਤ ਆ, ਪਰ ਅਸੀਂ ਕਿਸੇ ਨੂੰ ਦੁੱਧ ਦਿੰਦੇ ਨਹੀਂ, ਅਸੀਂ ਘਰ ਵਿੱਚ ਹੀ ਵਰਤਦੇ ਹਾਂ ਜੀ।
ਦੁੱਧ ਵੇਚਦੇ ਨਹੀਂ, ਮਤਲਬ ਘਰ ਵਿੱਚ ਵਰਤਦੇ ਆ।
ਜੀ
ਅੱਛਾ ਜੀ। ਤੇ ਬਹੁਤ ਚੰਗਾ ਲੱਗਿਆ ਬਾਈ ਦਾ ਇਹ ਸਿਸਟਮ, ਕਿਉਂਕਿ ਅੱਜ ਕੱਲ੍ਹ ਜਿਹੜਾ ਆ HF jersey ਵਰਗੀਆਂ ਨਸਲਾਂ ਜਿਹੜੀਆਂ ਜ਼ਿਆਦਾ ਦੁੱਧ ਦੇ ਲਾਲਚ ਵਿੱਚ ਲੋਕ ਪਾਲ ਰਹੇ ਨੇ, ਪਰ ਉਹਨਾਂ ਦਾ ਦੁੱਧ ਜਿਹੜਾ ਪੀਣ ਲਈ ਸਿਹਤ ਲਈ ਓਨਾ ਚੰਗਾ ਨਹੀਂ ਹੁੰਦਾ ਜਿੰਨਾ ਦੇਸੀ ਗਾਂ ਦਾ ਦੁੱਧ ਚੰਗਾ ਹੁੰਦਾ।
ਹਾਂਜੀ ਹਾਂਜੀ, ਅਸੀਂ ਤਾਂ ਜੀ ਅੱਠਵਾਂ ਸੂਆ ਇਹਦਾ ਹੋ ਗਿਆ, ਇੱਕ ਘਰੇ ਵਹਿੜੀ ਖੜ੍ਹੀ ਆ, ਉਹਦਾ ਨੌਵਾਂ ਸੂਆ ਹੋ ਗਿਆ।
ਅੱਛਾ ਜੀ।
ਅਤੇ ਅਸੀਂ ਘਰ ਦੇ ਵਿੱਚ ਹੀ ਅਸੀਂ ਦੇਸੀ ਗਾਂ ਦਾ ਦੁੱਧ ਹੀ ਵਰਤਦੇ ਹਾਂ ਅਤੇ ਬਾਕੀ ਮੱਝਾਂ ਦਾ ਤਾਂ।
ਅੱਛਾ, ਸ਼ੁਰੂ ਤੋਂ ਹੀ ਦੇਸੀ ਗਾਵਾਂ ਰੱਖਦੇ ਹੋ?
ਹਾਂਜੀ, ਸਾਨੂੰ ਇਹਨੂੰ ਅੱਠਵਾਂ ਸੂਆ ਹੋ ਗਿਆ, ਇੱਕ ਘਰ ਖੜ੍ਹੀ ਆ, ਉਹਨੂੰ ਨੌਵਾਂ ਸੂਆ ਹੋ ਗਿਆ।
ਅੱਛਾ ਜੀ। ਅੱਛਾ ਜੀ, ਇਹ ਘਰ ਦੀ ਬਰੀਡ ਆ ਜਾਂ ਆਪਾਂ ਖਰੀਦੀ ਸੀਗੀ ਕਿਤੇ?
ਇਹ ਜੀ ਬੱਚਾ ਲਿਆ ਸੀਗਾ ਜੀ ਕਿਸੇ
ਅੱਛਾ ਜੀ। ਤੇ ਬਹੁਤ ਚੰਗਾ ਸੁਭਾਅ ਕਿੱਦਾਂ ਬਾਈ ਜੀ ਇਸ ਦਾ?
ਅਤੇ ਵਹਿੜੀ ਦਾ ਜੀ ਵਧੀਆ ਸੀਲ ਆ ਜੀ, ਠੰਡੀ ਆ।
ਹਾਂਜੀ। ਅੱਛਾ ਜੀ, ਥੋੜ੍ਹਾ ਜਿਹਾ ਮੇਲੇ ਆਉਣ ਕਰਕੇ ਕਰਦੇ।
ਨਿਆਣਾ ਪਾਓ ਚਾਹੇ ਨਾ ਪਾਓ, ਵੈਸੇ ਕਹਿੰਦੇ ਨਿਆਣਾ ਪਾ ਕੇ ਚੋਣਾ ਚਾਹੀਦਾ ਦੇਸੀ ਡੰਗਰ, ਅਤੇ ਵਧੀਆ ਸੀਲ ਆ ਜੀ।
ਅੱਛਾ ਜੀ। ਹਾਂਜੀ ਹਾਂਜੀ, ਇਹ ਤਾਂ ਹੈ। ਅੱਛਾ ਜੀ। ਤੇ ਜਿਵੇਂ ਜਿਵੇਂ ਲੋਕ,
ਅਤੇ ਗਾਹਾਂ ਨੂੰ ਅਸੀਂ ਚਵਾਈ ਦੇ ਵਿੱਚ ਅਸੀਂ ਲਿਆਵਾਂਗੇ ਲਾਜ਼ਮੀ, ਜੇ ਇਹਨਾਂ ਨੇ ਰੱਖਿਆ ਕੋਟੜੇ ਵਾਲਿਆਂ ਨੇ ਚਵਾਈ ਦੇ ਵਿੱਚ ਅਸੀਂ ਪਰ ਨੂੰ ਰੱਬ ਰੱਖੇ ਸੁੱਖ, ਅਸੀਂ ਲੈ ਕੇ ਆਵਾਂਗੇ ਲਾਜ਼ਮੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਜਿਵੇਂ ਲੋਕ ਕਹਿ ਦਿੰਦੇ ਆ ਦੇਸੀ ਗਾਂ ਦੁੱਧ ਨਹੀਂ ਦਿੰਦੀ, ਲੱਤ ਮਾਰਦੀ ਆ, ਇਹੋ ਜਿਹਾ ਕੁਛ ਦੇਖਣ ਨੂੰ ਤਾਂ ਨਹੀਂ ਮਿਲਦਾ?
ਨਹੀਂ, ਦੁੱਧ ਤਾਂ ਬਹੁਤ ਆ ਜੀ, ਬਹੁਤ ਆ।
ਹਾਂਜੀ, ਕਿਉਂਕਿ ਇਸ ਤੋਂ ਉੱਪਰ ਹੋਰ ਚਾਹੀਦਾ ਵੀ ਕੀ ਆ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਤੇ ਵੱਡਿਆਂ ਨੂੰ, ਜਿਹੜਾ ਆ ਬਜ਼ੁਰਗਾਂ ਲਈ ਵੀ ਦੁੱਧ ਠੀਕ ਹੁੰਦਾ ਤੇ ਜਿਹੜਾ ਪਚਾਣ ਦੇ ਵਿੱਚ ਵੀ ਇਹਦਾ ਦੁੱਧ ਬਹੁਤ ਚੰਗਾ ਹੁੰਦਾ ਤੇ ਲਾਭਕਾਰੀ ਹੁੰਦਾ, ਬਹੁਤ ਹੀ ਗੁਣਾਂ ਨਾਲ ਭਰਪੂਰ ਜਿਹੜਾ ਇਹਦਾ ਦੁੱਧ ਹੁੰਦਾ। ਜਿਹੜੇ ਦੇਸੀ ਗਾਂ ਦੇ ਵਿੱਚ ਆਪਾਂ ਨੂੰ ਤਿੰਨ ਚਾਰ ਰੰਗ ਜਿਹੜੇ ਦੇਖਣ ਨੂੰ ਮਿਲਦੇ ਆ, ਜਿਹੜੀ ਲਾਲ ਰੰਗ ਦੀ ਗਾਂ ਹੁੰਦੀ ਆ ਉਹਦਾ ਦੁੱਧ ਜਿਹੜਾ ਆ ਉਹਦੇ ਵਿੱਚ ਕੁਛ ਹੋਰ ਤੱਤ ਹੁੰਦੇ ਨੇ, ਜਿਹੜੀ ਚਿੱਟੇ ਰੰਗ ਦੀ ਹੁੰਦੀ ਆ ਉਸਦੇ ਵਿੱਚ ਕੁਛ ਹੋਰ ਤੱਤ ਹੁੰਦੇ ਨੇ, ਤੇ ਨੀਲੇ ਰੰਗ ਦੀ ਗਾਂ ਵੀ ਆਪਾਂ ਨੂੰ ਦੇਸੀ ਨਸਲ ਦੇ ਵਿੱਚ ਦੇਖਣ ਨੂੰ ਮਿਲਦੀ ਆ, ਉਸਦੇ ਦੁੱਧ ਦੇ ਵਿੱਚ ਹੋਰ ਤੱਤ ਹੁੰਦੇ ਨੇ। ਤੇ ਜਿਹੜੀ ਕਾਲੇ ਥਣਾਂ ਵਾਲੀ ਕਾਲੀ ਗਾਂ ਹੁੰਦੀ ਆ, ਉਹ ਤ੍ਰਿਲੋਕਨਾਸ਼ਕ ਜਿਸ ਨੂੰ ਆਪਾਂ ਹਿੰਦੀ ਦੇ ਵਿੱਚ ਕਹਿ ਦਿੰਦੇ ਆ, ਉਹ ਜਿਹੜਾ ਉਸਦਾ ਦੁੱਧ ਦੇ ਵਿੱਚ ਗੁਣ ਹੁੰਦੇ ਨੇ। ਤੇ ਬਹੁਤ ਚੰਗਾ ਲੱਗਿਆ ਬਾਈ ਨਾਲ ਗੱਲ ਕਰਕੇ। ਤੇ ਬਾਈ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਅਰੇ 98782 73018,
98782
73018 ਜੀ।
73018, ਇਹ ਬਾਈ ਜੀ ਦਾ ਫੋਨ ਨੰਬਰ ਹੈ।
ਪਿੰਡ ਗਹਿਲ ਆ ਜੀ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਤੋਂ ਬਾਈ ਆਏ ਹੋਏ ਨੇ ਮੇਲੇ ਦੇ ਵਿੱਚ। ਤੇ ਕਿੰਨੇ ਦਿਨ ਰਹੋਗੇ ਬਾਈ ਜੀ ਇਸ ਮੇਲੇ ਦੇ ਵਿੱਚ?
ਅੱਜ ਜੀ ਇਹਨਾਂ ਨੇ ਦੱਸਿਆ ਜੀ ਇਹ ਕਿਤੇ ਨੰਬਰ 'ਚ ਆ ਗਈ ਫਿਰ ਤਾਂ ਸਾਨੂੰ ਰਾਤ ਰਹਿਣਾ ਪਊਗਾ, ਜੇ ਸਾਨੂੰ ਕੁਛ ਨਾ ਦੇ ਤਾਂ ਫਿਰ ਸ਼ਾਮਾਂ ਨੂੰ ਅਸੀਂ ਮੋੜੇ ਪਾਵਾਂਗੇ।
ਅੱਛਾ ਜੀ, ਠੀਕ ਹੈ ਜੀ।
ਬਾਈ ਕਹਿੰਦੇ ਵੀ ਸ਼ਾਮ ਰੁਕ ਵੀ ਸਕਦੇ ਆ ਜਾਂ ਫਿਰ ਸ਼ਾਮ ਨੂੰ ਵਾਪਸ ਵੀ ਚੱਲ ਪਾਂਗੇ। ਤੇ ਥੋੜ੍ਹਾ ਜਿਹਾ ਮੇਲੇ ਆਉਣ ਕਰਕੇ ਜਿਹੜਾ ਦੇਸੀ ਗਾਂ ਕੁਛ ਬੱਚੇ ਕਰਕੇ ਕਰਦੀ ਹੁੰਦੀ ਆ, ਵੈਸੇ ਮਾਲਕ ਨੂੰ ਕੁਛ ਵੀ ਨਹੀਂ ਕਹਿੰਦੀ ਹੁੰਦੀ। ਆਪਣੇ ਖੁਦ ਘਰੇ ਦੇਸੀ ਗਾਵਾਂ ਰੱਖੀਆਂ ਹੋਈਆਂ ਨੇ, ਸਾਡੇ ਵੀ ਰੱਖੀਆਂ ਹੋਈਆਂ ਨੇ ਜੀ।
ਹਾਂਜੀ, ਦੋ ਦੋ ਹੋਰ ਆ ਜੀ, ਇੱਕ ਇਹਦੀ ਬੈੜੀ ਹੋਰ ਆ, ਉਹ ਵੀ ਸੂਈ ਹੋਈ ਆ ਤੇ ਉਹਦੇ ਥੱਲੇ ਦੁੱਧ ਥੋੜਾ ਕਮ ਤੀ ਆ, ਦੂਜੇ ਸੂਏ ਸੂਈ ਆ ਇਹ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਅੱਠਵੇਂ ਸੂਏ ਆ। ਇੱਕ ਸਾਡੇ ਕੋਲੇ ਦੇਸੀ ਬੈੜੀ ਆ, ਉਹ ਨੌਵੇਂ ਸੂਏ ਸੂਈ ਹੋਈ ਆ ਤੇ ਉਹ 3 ਮਹੀਨਿਆਂ ਦੀ ਗੱਭਣ ਆ ਬੈੜੀ।
ਹਾਂਜੀ। ਅੱਛਾ ਜੀ। ਅੱਛਾ ਜੀ। ਤੇ ਜਿਵੇਂ ਬਾਈ ਨੇ ਦੱਸਿਆ 8ਵੇਂ 9ਵੇਂ ਸੂਏ ਤੱਕ ਦੀਆਂ ਗਾਵਾਂ ਨੇ ਤੇ HF jersey ਜਿਹੜੀ ਆ ਇੰਨੇ ਸੂਏ ਤੱਕ ਆਉਂਦੀਆਂ ਆਉਂਦੀਆਂ ਬੁੜੀਆਂ ਹੋ ਜਾਂਦੀਆਂ ਨੇ ਤਕਰੀਬਨ।
ਨਹੀਂ ਜੀ ਨਹੀਂ, ਇਹ ਤਾਂ ਦੇਖਣ ਨੂੰ ਕਹਿ ਦਿੰਦਾ ਵੀ।
ਤੇ ਦੇਖਣ ਨੂੰ ਇਹ ਲੱਗਦਾ ਨਹੀਂ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਤੀਜਾ ਚੌਥਾ ਸੂਆ ਕਹਿ ਸਕਦੇ ਹੋ, ਕਿਉਂਕਿ ਇਹਦੇ ਫੇਸ ਤੋਂ ਜਾਂ ਕਿਤੋਂ ਵੀ ਦੇਖਣ ਨੂੰ ਆਪਾਂ ਨੂੰ ਲੱਗਦਾ ਨਹੀਂ ਕਿ ਇਹ ਗਾਂ ਨੇ ਜਿਹੜਾ 8ਵਾਂ ਬੱਚਾ ਦਿੱਤਾ ਹੋਇਆ ਇਸ ਟਾਈਮ। ਤੇ ਬਹੁਤ ਸੋਹਣੀ ਬੱਚੀ ਆ, ਮਗਰ 3 ਮਹੀਨੇ ਉਮਰ ਹੈ। ਤੇ ਬਹੁਤ ਚੰਗਾ ਲੱਗਿਆ ਬਾਈ ਨਾਲ ਗੱਲਬਾਤ ਕਰਕੇ, ਧੰਨਵਾਦ ਜੀ।
Thank you.